ਇਹ ਤਸਵੀਰਾਂ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਨੇ, ਜਿੱਥੇ ਦੇ ਲੋਕ ਆਪਣੇ ਲੱਖਾਂ ਰੁਪਏ ਦੇ ਘਰ ਕੌਡੀਆਂ ਦੇ ਭਾਅ ਵੇਚ ਕੇ ਇੱਥੋਂ ਜਾਣ ਲਈ ਕਾਹਲੇ ਪੈ ਚੁੱਕੇ ਨੇ। ਸਾਡੀ ਇਹ ਗੱਲ ਸੁਣ ਕੇ ਸ਼ਾਇਦ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਆਖਿਰ ਅਜਿਹਾ ਕੀ ਹੋਇਆ, ਤਾਂ ਦੱਸ ਦਈਏ ਇਸ ਦਾ ਮੁੱਖ ਕਾਰਨ ਪਰਸਰਾਮ ਨਗਰ ਦੀਆਂ ਟੋਏ ਟੱਪੇ ਵਾਲੀਆਂ ਸੜਕਾਂ ਉੱਤੋਂ ਸੀਵਰੇਜ ਦੀਆਂ ਪਾਈਪਾਂ ਬੰਦ ਪਈਆਂ ਨੇ, ਜਿਸ ਦੇ ਕਾਰਨ ਸੀਵਰੇਜ ਦਾ ਮੀਂਹ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਜਾਂਦਾ ਹੈ। ਖੜਾ ਗੰਦਾ ਪਾਣੀ ਬਿਮਾਰੀਆਂ ਨੂੰ ਸੱਦਾ ਦਿੰਦਾ ਅਤੇ ਬਦਬੂ ਫੈਲਾਉਂਦਾ ਹੈ, ਜਿਸ ਤੋਂ ਤੰਗ ਹੋਏ ਲੋਕ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾ ਚੁੱਕੇ ਨੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਸਾਲਾਂ ਤੋਂ ਇਹ ਸਮੱਸਿਆ ਐਵੇਂ ਹੀ ਪਹਾੜ ਵਾਂਗੂ ਮੂੰਹ ਅੱਡ ਕੇ ਖੜੀ ਹੈ, ਜਿਸ ਤੋਂ ਪਰੇਸ਼ਾਨ ਲੋਕ ਹੁਣ ਜੋ ਵੱਡੇ ਕਦਮ ਚੁੱਕਣ ਜਾ ਰਹੇ ਨੇ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮੂਨ ਹੈ।
ਹਾਂ, ਦੱਸੋ ਤੁਹਾਡਾ ਮੁਹੱਲੇ 'ਚ ਕੀ ਪ੍ਰੋਬਲਮ ਹੈਗੀ ਹੈ, ਕੀ ਕਹਿਣਾ ਬਾਰੇ?
ਬਸ ਇਹ ਗਲੀ ਸਾਰੀ ਟੁੱਟੀ ਫੁੱਟੀ ਪਈ ਹੈ, ਇੰਨੇ ਇੰਨੇ ਗੱਡੇ ਹੈ ਤੇ ਜਦੋਂ ਵੀ ਬਾਰਿਸ਼ ਆਉਂਦੀ ਹੈ ਤੇ ਇੰਨਾ ਪਾਣੀ ਇਕੱਠਾ ਹੋ ਜਾਂਦਾ, ਇੰਨੀ ਸਮੈਲ ਆਉਂਦੀ ਕਿ ਕੋਈ ਬੰਦਾ ਘਰੋਂ ਬਾਹਰ ਵੀ ਨਹੀਂ ਨਿਕਲ ਸਕਦਾ।
ਹਾਂ,
ਆਹ ਸਵੇਰੇ ਹੀ ਮੈਂ ਤਾਂ ਕਹਿ ਰਹੀ ਸੀ ਆਪਣੇ ਇਹਨਾਂ ਨੂੰ ਮੈਂ ਫੋਨ ਕੀਤਾ ਕਿ ਅਸੀਂ ਤਾਂ ਮਕਾਨ ਛੋੜ ਕੇ ਕਿਤੇ ਹੋਰ ਜਾਂਦੇ ਹਾਂ, ਇੱਥੇ ਤਾਂ ਰਿਹਾ ਹੀ ਨਹੀਂ ਜਾਂਦਾ ਬਿਲਕੁਲ ਵੀ, ਬਾਹਰ ਅਸੀਂ ਨਿਕਲ ਹੀ ਨਹੀਂ ਸਕਦੇ।
ਖੱਡੇ ਕਿੰਨੇ ਕੁ ਵੱਡੇ ਖੱਡੇ ਆ ਜੀ?
ਬਹੁਤ ਵੱਡੇ ਵੱਡੇ ਖੱਡੇ, ਬਹੁਤ ਐਕਸੀਡੈਂਟ ਹੋ ਚੁੱਕੇ ਹੈ। ਫਿਰ ਇਹ ਦੇਖੋ ਸਾਹਮਣੇ ਇਹ ਪਲਾਟ ਹੈ, ਇੱਥੇ ਐਡਾ ਬੁਰਾ ਹਾਲ ਹੈ, ਨਸ਼ੇੜੀ ਵਗੈਰਾ ਸਭ ਕੁਝ ਇੱਥੇ ਹੁੰਦਾ ਰਹਿੰਦਾ, ਪਰ ਕੋਈ ਨਹੀਂ ਦੇਖਦਾ।
ਹੂੰ ਅੱਛਾ, ਮੈਂ ਖੱਡੇ ਦੇਖ ਰਿਹਾ ਕਾਫੀ ਜ਼ਿਆਦਾ ਹੈਗੇ ਆ ਤੇ ਅਹ, ਹਾਦਸੇ ਵੀ ਹੁੰਦੇ ਹੋਣਗੇ ਫਿਰ ਇੱਥੇ?
ਹਾਂਜੀ, ਬਹੁਤ ਹਾਦਸੇ ਹੁੰਦੇ ਆ।
ਦੇਖ ਲਓ
ਇਹ ਹੁਣ
ਇਹ ਕਿੰਨਾ
ਉਧਰ ਪਾਣੀ ਕਿੰਨੇ ਗਿਰੇ।
ਚਾਰ ਪੰਜ ਦਿਨਾਂ 'ਚ ਹੀ ਕਈ ਲੋਕ ਗਿਰ ਚੁੱਕੇ ਆ, ਚੋਟ ਵੀ ਬੜੇ ਲੋਕਾਂ ਨੂੰ ਲੱਗ ਚੁੱਕੀ ਆ। ਹੁਣੇ ਇਹਨਾਂ ਨੂੰ ਦੇਖੋ ਅੱਖ ਤੇ ਕਿੰਨੀ ਚੋਟ ਲੱਗੀ ਆ।
ਅਹ, ਇਹ ਫਿਰ ਅਹ, ਕਿੰਨੇ ਸਾਲਾਂ ਤੋਂ ਪ੍ਰੋਬਲਮ ਹੈ ਤੁਹਾਨੂੰ?
ਅਸੀਂ ਤਾਂ ਜਦੋਂ ਜ਼ਿਆਦਾ ਤੇ ਤਿੰਨ ਚਾਰ ਸਾਲਾਂ ਤੋਂ ਆ, ਵੈਸੇ ਸ਼ੁਰੂ ਤੋਂ ਹੀ ਹੈ
ਤਿੰਨ ਕੁ ਸਾਲ ਹਾਂ,
ਸ਼ੁਰੂ ਤੋਂ ਹੀ ਹੈ।
ਜਦੋਂ ਦੇ ਅਸੀਂ ਹੈਗੇ ਇੱਥੇ ਆ, ਪਰ ਉਦੋਂ ਘੱਟ ਸੀਗੀ।
ਨਹੀਂ ਤੇ ਫਿਰ ਸਰ ਇਹ ਜਿਸ ਤਰ੍ਹਾਂ ਹੁਣ ਸਰਕਾਰਾਂ ਬਦਲ ਗਈ, ਹੁਣ ਆਮ ਪਾਰਟੀ ਸਰਕਾਰ ਆ, ਪਹਿਲਾਂ ਕਾਂਗਰਸ ਪਾਰਟੀ ਸਰਕਾਰ, ਕੋਈ ਸੁਣਵਾਈ ਨਹੀਂ ਕੋਈ?
ਕੋਈ ਨਹੀਂ ਆਇਆ ਕਿਸੇ ਦਾ।
ਅ, ਸੜਕਾਂ ਤਾਂ ਬਣੀਆਂ ਸੀ ਪਹਿਲੇ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਬਾਅਦ ਜਦੋਂ ਅ, ਆਪਣੀ ਸਰਕਾਰ ਆਈ ਹੈ ਉਦੋਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਹੀ ਸਕਦੇ ਹੋ ਕੀ ਕੁਛ ਹੈ।
ਹਾਂ ਹਾਂ, ਹੁਣ ਟੁੱਟੀ ਵੀ ਹੈ ਸੜਕ ਤਾਂ ਹੁਣ, ਜਗ੍ਹਾ ਜਗ੍ਹਾ ਤੇ ਖੱਡੇ ਆ,
ਹਾਂਜੀ, ਤੁਸੀਂ ਦਿਖਦਾ ਹੀ ਪਿਆ ਸਾਰਾ ਕੁਛ। ਹਾਂਜੀ।
ਪਾਣੀ
ਸੜਕ ਵੀ ਪ੍ਰੋਪਰ ਬੈਲੈਂਸ ਨਹੀਂ ਨਾ ਕੀਤੀ ਵੀ
ਕੋਈ ਸਮੱਸਿਆ ਨਹੀਂ
ਹਾਂਜੀ,
ਖੱਡੇ ਆ ਦੇਖੋ ਥਾਂ ਥਾਂ ਤੇ।
ਔਰ ਕੋਈ ਕੋਈ ਹੱਲ ਨਹੀਂ ਕਰਦਾ।
ਨਹੀਂ, ਅਸੀਂ ਤਾਂ ਇਹੀ ਸੋਚ ਰਹੇ ਹਾਂ ਮਕਾਨ ਛੋੜ ਕੇ ਹੀ ਚੱਲ ਜਾਈਏ ਇੱਥੋਂ,
ਕੀ ਕਰੀਏ, ਦੁਖੀ ਹੋਏ ਪਏ।
ਅਬ ਇਹ ਪਰੇਸ਼ਾਨ ਹੋ ਗਏ, ਪਰੇਸ਼ਾਨ ਹੋ ਕੇ
ਕੋਈ ਚੁਆਇਸ ਹੀ ਨਹੀਂ ਹੈਗੀ ਹੋਰ। ਹਾਂਜੀ, ਬਹੁਤ ਜ਼ਿਆਦਾ ਸਮੈਲ ਇੰਨੀ, ਘਰ ਦੇ ਅੰਦਰ ਵੀ ਨਹੀਂ ਬੰਦਾ ਰਹਿ ਸਕਦਾ।
ਘਰ ਦੇ ਅੱਗੋਂ ਹੀ ਪਾਣੀ ਟਪਕ।
ਉੱਤੋਂ ਸੀਵਰ ਦੀ ਸਮੱਸਿਆ, ਇੱਕ ਅ, ਅ, ਸੜਕ ਦੀ ਸਮੱਸਿਆ।
ਦੋਨੋਂ ਹੀ ਸਮੱਸਿਆ ਸਾਨੂੰ।
ਅਸੀਂ ਪਰਸਰਾਮ ਨਗਰ ਗਲੀ ਨੰਬਰ ਦੋ ਚੋਂ ਗੱਲ ਕਰ ਰਹੇ ਹਾਂ।
ਹਾਂ
ਸਾਡੇ ਇੱਥੇ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ। ਇੱਕ ਸਾਡੇ ਸੜਕਾਂ ਦੇ ਖੱਡਿਆਂ ਦੀ ਸਮੱਸਿਆ ਹੈਗੀ ਹੈ। ਜਦੋਂ ਵੀ ਬਾਰਿਸ਼ ਆਉਂਦੀ ਹੈ, ਸਾਡੇ ਇੱਥੇ ਪਾਣੀ ਭਰ ਜਾਂਦਾ, ਲੋਕ ਡਿੱਗਦੇ ਹੈ, ਬੁਰੀ ਤਰ੍ਹਾਂ ਡਿੱਗਦੇ ਆ, ਸੱਟਾਂ ਖਾ ਖਾ ਕੇ ਜਾਈ ਜਾਂਦੇ, ਲੱਤ ਵੀ ਟੁੱਟ ਗਈ ਇੱਕ ਦੀ ਤਾਂ।
ਹਾਂ
ਆ ਆਂਟੀ ਬੈਠੇ ਹੋਣੀ, ਆਂਟੀ ਵੀ ਡਿੱਗ ਕੇ ਹਟੇ ਇੱਥੋਂ।
ਹਾਂ, ਕਿੰਨੇ ਸਾਲ ਦੀ ਸਮੱਸਿਆ ਹੈ?
ਇਹ ਚਾਰ ਸਾਲ ਹੋ ਗਏ ਜਦੋਂ ਦੇ ਨਾਲੀਆਂ ਬੰਦ ਕੀਤੀਆਂ ਤੇ ਇੱਥੋਂ ਸੜਕ ਦੇ ਉੱਤੇ ਹੀ ਸਾਰਾ ਪਾਣੀ ਤੈਰਦਾ ਰਹਿੰਦਾ।
ਜੱਤੋਂ ਸੜਕ
ਸੀਵਰੇਜ ਬੰਦ ਹੋ ਜਾਂਦੀ ਹੈ, ਸਾਰਾ ਪਾਣੀ ਸੜਕਾਂ ਦੇ ਉੱਤੇ ਹੀ ਤੈਰਦਾ ਹੈਗਾ।
ਤੇ ਸੜਕਾਂ ਵੀ ਟੁੱਟੀਆਂ ਪਈਆਂ ਨੇ,
ਹਮ, ਸੜਕਾਂ ਟੁੱਟ ਜਾਂਦੀਆਂ ਬਣਾਉਣ ਦੇ ਪਿੱਛੋਂ, ਪਹਿਲਾਂ ਹੀ ਟੁੱਟੀਆਂ ਹੁੰਦੀਆਂ ਇਹ।
ਖੱਡੇ ਹੋ ਗਏ।
ਕੋਈ ਨਾ ਕੋਈ ਹੁਣ ਗੁਜਰਾਤ ਗੈਸ ਵਾਲੇ ਖੱਡੇ ਕਰਕੇ ਫਿਰ ਭਰਾਓ ਉਹਨਾਂ ਦੇ ਨਾਲੇ ਕਹਿੰਦੇ ਵੀ ਠੇਕਾ ਇਹਨਾਂ ਦਾ ਕਾਰਪੋਰੇਸ਼ਨ ਵਾਲੇ ਦੇ, ਫਿਰ ਭਰ ਕੇ ਜਾਓ ਉਹਨਾਂ ਨੂੰ।
ਹਾਂ ਹੂੰ
ਸਮੱਸਿਆ ਦਾ ਹੱਲ ਕਰੋ। ਲੋਕ ਮਕਾਨ ਵੇਚ ਵੇਚ ਕੇ ਜਾਈ ਜਾਂਦੇ ਆ ਇੱਥੋਂ ਵੀ ਸਾਨੂੰ ਸਮੱਸਿਆ ਅ, ਰਹਿਣ ਲਈ ਠੀਕ ਨਹੀਂ ਹੈ ਏਰੀਆ ਇਹ ਵਾਲਾ।
ਹੂੰ। ਅੱਛਾ, ਫਿਰ ਤੁਸੀਂ ਇਸ ਸੰਬੰਧ ਵਿੱਚ ਐਮ ਸੀ ਜਾਂ ਨਗਰ ਨਿਗਮ ਨੂੰ ਨਹੀਂ ਮਿਲੇ?
ਐਮ ਸੀ ਜੀ ਨੂੰ ਕਹਿ ਕੇ ਆਈ ਸੀ, ਖੱਡੇ ਤਾਂ ਉਹਨਾਂ ਨੇ ਭਰਾਏ ਆ ਮਿੱਟੀ ਨਾਲ, ਹਾਲੇ ਤਾਂ ਭਰਾਤੇ ਉਹਨਾਂ ਨੇ। ਸੀਵਰੇਜ ਦੀ ਸਮੱਸਿਆ ਕਹਿੰਦੇ ਸੀ ਅਸੀਂ ਕਰਾ ਦਾਂਗੇ, ਹਾਲੇ ਤੱਕ ਕੋਈ ਨਹੀਂ ਆਇਆ।
ਨਹੀਂ, ਤੁਸੀਂ ਕਹਿ ਰਹੇ ਹੋ ਇੰਨੀ ਲੰਬੀ ਸਮੇਂ ਸਮ- ਅ, ਸਮੱਸਿਆ ਹੈ, ਚਾਰ ਸਾਲ ਹੋ ਗਏ।
ਸਮੱਸਿਆ ਤਾਂ ਅਸੀਂ ਪਰਸਨਲੀ ਵੀ ਜਾ ਜਾ ਕੇ ਕਹਿ ਕੇ ਆਉਂਦੇ ਆ ਵੀ ਸਾਨੂੰ ਆਹ ਸੀਵਰੇਜ ਠੀਕ ਕਰਕੇ ਦਿਓ, ਕੋਈ ਆਂਦਾ ਹੀ ਨਹੀਂ।
ਹੂੰ।
ਕੋਈ ਆਂਦਾ ਨਹੀਂ, ਸੜਕਾਂ ਵੀ ਨਹੀਂ ਬਣ ਰਹੀਆਂ, ਉਹ ਵੀ ਟੁੱਟੀਆਂ ਪਈਆਂ ਸਾਰੀਆਂ।
ਸੜਕਾਂ ਵੀ ਨਹੀਂ ਬਣਾ ਰਹੇ? ਉਹ ਵੀ ਟੁੱਟੀ ਪਈ ਹੈ। ਕੀ ਮੰਗ ਕੀ ਕਰਦੇ ਹੋ?
ਸਾਡੀ ਤਾਂ ਇਹੀ ਮੰਗ ਹੈ ਵੀ ਸੜਕਾਂ ਸਾਫ਼ ਸੁਥਰੀਆਂ ਕਰ ਦੇਣ, ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ ਤੇ ਆਹ ਜਿਹੜੇ ਖੱਡੇ ਆ ਇਹ ਵੀ ਭਰ ਦਿੱਤੇ ਜਾਣ।
ਹਾਂ।
ਉਹ ਮਿੱਟੀ ਨਹੀਂ ਭਰਨ ਆਏ ਸੀ ਉਹਨਾਂ ਨੇ ਵਿੱਚ।
ਦੂਜੇ ਪਾਸੇ ਜਦੋਂ ਇਸ ਮਾਮਲੇ ਦੇ ਉੱਤੇ ਨਗਰ ਨਿਗਮ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਮੂੰਹ ਅੱਡ-ਅੱਡ ਭਾਵ ਹੱਸ-ਹੱਸ ਕੇ ਜੋ ਕੁਝ ਕਿਹਾ, ਆਓ ਸੁਣਦੇ ਹਾਂ।
ਕਿ ਗਲੀ ਨੰਬਰ ਦੋ ਦੇ ਵਿੱਚੋਂ ਸਾਡੇ ਕੋਲੇ ਅੱਜ ਤੱਕ ਕਦੇ ਕੋਈ ਸ਼ਿਕਾਇਤ ਨਹੀਂ ਆਈ ਕਿਸੇ ਦੀ ਵੀ, ਨਾ ਸੀਵਰ ਸੰਬੰਧੀ, ਨਾ ਕਿਸੇ ਹੋਰ ਸੰਬੰਧੀ, ਨਾ ਸੜਕਾਂ ਸੰਬੰਧੀ। ਸਾਡੇ ਕੋਲੇ ਕੋਈ ਵੀ ਸ਼ਿਕਾਇਤ ਆਉਂਦੀ ਹੈ, ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਦੇ ਉਹਦਾ। ਔਰ ਕੱਲ੍ਹ ਮੇਰੇ ਕੋਲੇ ਪ੍ਰਤਾਪ ਨਗਰ ਗਲੀ ਨੰਬਰ ਚਾਰ ਵੀਹ ਬਟਾ ਚਾਰ ਚੋਂ ਕੁਛ ਲੋਕ ਆਏ ਸੀ ਸਮੱਸਿਆ ਨੂੰ ਲੈ ਕੇ, ਅਤੇ ਅੱਜ ਸੁਬਾਹ ਹੀ ਮੈਂ ਉੱਥੇ ਗਲੀ 'ਚ ਪਹੁੰਚ ਕੇ ਸਾਰਾ ਅਮਲਾ ਸ਼ਮਲਾ ਨਾਲ ਲਿਜਾ ਕੇ, ਐਸ ਡੀ ਓ, ਜੇ ਈ ਵਗੈਰਾ ਸਾਰਿਆਂ ਨੂੰ ਨਾਲ ਲਿਜਾ ਕੇ ਉਹ ਹੱਲ ਕਰਾਈ ਜਾਂਦੇ ਹਨ। ਇਸੇ ਤਰੀਕੇ ਨਾਲ ਗਲੀ ਨੰਬਰ ਪੰਜ ਪਰਸਰਾਮ ਨਗਰ ਪਾਣੀ ਦੀ ਟੈਂਕੀ ਵਾਲੀ ਗਲੀ, ਉਸ ਦਾ ਵੀ ਬਹੁਤ ਬੁਰਾ ਹਾਲ ਸੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਉਹ ਵੀ ਅਧਿਕਾਰੀਆਂ ਨੂੰ ਪੂਰੀ ਖਿਚਾਈ ਕਰਕੇ ਅਤੇ ਉਹਦੇ ਉਹਦਾ ਵੀ ਹੱਲ ਕੀਤਾ। ਹੁਣ ਉਹ ਗਲੀ ਵੀ ਪੂਰੀ ਚੱਲ ਰਹੀ ਹੈ। ਹੁਣ ਇੱਕੀ ਬਟਾ ਪੰਜ ਖੁਲ੍ਹਾਤੀ ਸੀ, ਫਿਰ ਫਿਰ ਬੰਦ ਹੋ ਗਈ। ਉਹ ਦੁਬਾਰਾ ਖੁਲ੍ਹਾਉਣ ਦੇ ਵਾਸਤੇ ਐਸ ਡੀ ਓ ਨੂੰ ਖੜ੍ਹਾ ਕੇ ਆਇਆ, ਉੱਥੇ ਡਿਊਟੀ ਲਾ ਕੇ ਆਇਆ ਵੀ ਆਹ ਦੋਨੇ ਕੰਪਲੇਂਟਾਂ ਅੱਜ ਹੀ ਅਟੈਂਡ ਕਰਕੇ ਸ਼ਾਮ ਨੂੰ ਮੈਨੂੰ ਰਿਪੋਰਟ ਕਰਨੀ ਹੈ।
ਤੇ ਇਹ ਜਿਹੜੀ ਆਹ ਸਮੱਸਿਆ ਤੁਹਾਨੂੰ ਦੱਸੀ ਹੈ,
ਇਹ ਸਮੱਸਿਆ ਜੇ ਕੋਈ ਸਾਡੇ ਕੋਲ ਆਊਗਾ ਗਲੀ ਚੋਂ ਜਾਂ ਕੋਈ ਲਿਖਾਊਗਾ, ਦੱਸੂਗਾ, ਕਰੂਗਾ, ਫਿਰ ਹੀ ਆਪਾਂ ਹੱਲ ਕਰਾਂਗੇ। ਹੁਣ ਸਾਨੂੰ ਤਾਂ ਪਤਾ ਹੀ ਨਹੀਂ, ਅੱਜ ਤੁਸੀਂ ਤੁਹਾਡੇ ਰਾਹੀਂ ਸਾਨੂੰ ਇਹ ਪਤਾ ਲੱਗ ਰਹੀ ਹੈ ਖਬਰ ਵੀ ਭਾਈ ਉੱਥੇ ਗਲੀ 'ਚ ਸੜਕਾਂ ਟੁੱਟੀ ਪਈ ਹੈ ਅਤੇ ਸੀਵਰ ਬੰਦ ਹੈ।
ਸੜਕ ਟੁੱਟੀ ਹੋ ਜੂਗਾ, ਉਹ ਵੀ ਆ ਜੇ ਤੁਹਾਡੇ ਕੋਲੇ ਆਉਣਗੇ।
ਹਾਂਜੀ, ਆਊਗਾ, ਜ਼ਰੂਰ ਕਰਾਂਗੇ। ਵਾਹ ਜੀ, ਅਸੀਂ ਬੈਠੇ ਇਸੇ ਕਰਕੇ ਲੋਕਾਂ ਦੀ ਸੇਵਾ ਵਾਸਤੇ ਬੈਠੇ ਹਾਂ। ਔਰ ਲਿਖਿਆ ਵੀ ਹੈ ਸਾਡੇ, ਦੇਖੋ, ਜੋ ਜੀ ਆਵੇ ਸੋ ਰਾਜੀ ਜਾਵੇ, ਸਾਡੇ ਦਫ਼ਤਰ 'ਚ ਲਿਖਿਆ ਵੀ ਹੈ ਇਹ।
ਪ੍ਰਧਾਨ ਅਸ਼ੋਕ ਕੁਮਾਰ ਹੋਰਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਕਿਸੇ ਵਿਅਕਤੀ ਨੇ ਸ਼ਿਕਾਇਤ ਦਿੱਤੀ ਹੀ ਨਹੀਂ, ਜੇਕਰ ਕੋਈ ਆਵੇਗਾ ਤਾਂ ਉਸ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਖੈਰ, ਪ੍ਰਧਾਨ ਸਾਹਿਬ ਨੇ ਤਾਂ ਆਪਣਾ ਪੱਲਾ ਝਾੜ ਦਿੱਤਾ ਹੈ, ਜਾਂ ਪ੍ਰਧਾਨ ਸਾਹਿਬ ਝੂਠ ਬੋਲ ਰਹੇ ਨੇ ਜਾਂ ਫਿਰ ਲੋਕ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਸਮੱਸਿਆ ਨੂੰ ਹੱਲ ਕਰਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।